ਹੈਲੋ। ਹਾਂਜੀ ਗੌਰਵ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਹਾਂਜੀ, ਦਲਜੀਤ ਵੀਰ, ਤੁਹਾਨੂੰ ਅਤੇ ਤੁਹਾਡੇ ਸਰੋਤਿਆਂ ਨੂੰ ਗੁਰੂ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਲਟੋਹਾ ਸਾਹਿਬ, ਇੱਕ ਵੱਡਾ ਬਲ ਮਿਲਦਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਵੇਲੇ ਕਿ ਆਮ ਆਦਮੀ ਪਾਰਟੀ ਦਾ ਖੇਮਕਰਨ ਤੋਂ ਵੱਡਾ ਚਿਹਰਾ ਬੱਬੂ ਬੈਂਕਾ ਜਿਹੜਾ ਹੈ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ। ਕੀ ਭਾਵਨਾਵਾਂ, ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ ਦਲਜੀਤ ਜੀ,
ਜੀ,
ਇੱਕ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਇੱਕ ਸੈਟਬੈਕ ਆਮ ਆਦਮੀ ਪਾਰਟੀ ਨੂੰ ਲੱਗਿਆ ਹੈ।
ਜੀ ਜੀ ਜੀ।
ਔਰ eventually even you can see ਕਿ ਹਾਲੇ 2 ਸਾਲ ਪਏ ਨੇ ਇਲੈਕਸ਼ਨਸ ਹੋਣ ਨੂੰ, ਔਰ 2 ਸਾਲ ਪਹਿਲਾਂ ਹੀ ਇੱਕ ਸਟੇਟ ਦਾ ਸੈਕਟਰੀ ਜਿਹੜਾ ਹੈ ਉਹ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਿਹਾ ਹੈ।
ਜੀ ਜੀ ਜੀ।
ਔਰ ਇਸ ਦਾ ਮੇਜਰ ਕਾਰਨ ਇਹ ਹੈ ਕਿ ਜਦੋਂ ਆਮ ਆਦਮੀ ਪਾਰਟੀ ਅਜੇ ਹੋਂਦ ਦੇ ਵਿੱਚ ਹੀ ਆਈ ਸੀਗੀ, ਇਹਨਾਂ ਵੀਰਾਂ ਨੇ ਔਰ ਅਜਿਹੇ ਚਿਹਰਿਆਂ ਨੇ, ਸੁਰਿੰਦਰ ਸਿੰਘ ਬੱਬੂ ਵਰਗੇ ਚਿਹਰਿਆਂ ਨੇ, ਇਹਨਾਂ ਮਿਹਨਤੀ ਲੋਕਾਂ ਨੇ ਉਦੋਂ ਪਾਰਟੀ ਨੂੰ ਸਟੈਂਡ ਕੀਤਾ।
ਜੀ ਜੀ।
ਪਾਰਟੀ ਨੂੰ ਸਟੈਂਡ ਕੀਤਾ। ਉਦੋਂ ਲੋਕ ਹਾਲਾਂਕਿ ਮਜ਼ਾਕ ਉਡਾਇਆ ਕਰਦੇ ਸੀ, ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ। ਐਂਡ ਇਵੈਂਚੁਅਲੀ ਅੱਜ ਜੇਕਰ ਸਰਕਾਰ ਹੈ, ਔਰ ਖਾਸ ਤੌਰ ਤੇ ਸਾਡੇ ਹਲਕੇ 'ਚ ਗੱਲ ਕਰ ਲਈਏ, ਜੇਕਰ ਆਮ ਆਦਮੀ ਪਾਰਟੀ ਦਾ ਬੂਟਾ ਲਗਾਇਆ ਤਾਂ ਅਜਿਹੇ ਵੀਰਾਂ ਨੇ ਲਾਇਆ ਔਰ ਉਹਨਾਂ ਦੇ ਵਿੱਚੋਂ ਇੱਕ ਪ੍ਰਮੁੱਖ ਚਿਹਰਾ ਸੁਰਿੰਦਰ ਸਿੰਘ ਬੱਬੂ ਸੀਗਾ। ਅਜਿਹੇ ਅਨੇਕਾਂ ਹੀ ਚਿਹਰੇ ਨੇ।
ਜੀ ਜੀ।
ਔਰ ਤੁਹਾਨੂੰ ਪਤਾ ਕਿ ਇੱਕ ਬਿਲਕੁਲ ਹੀ ਜ਼ੀਰੋ ਲੈਵਲ ਤੋਂ ਉੱਠ ਕੇ ਇਸ ਮੁਕਾਮ ਤੱਕ ਸਰਕਾਰ ਬਣਾਉਣੀ ਕੋਈ ਛੋਟੀ ਗੱਲ ਨਹੀਂ ਹੈ ਜੀ।
ਜੀ ਜੀ।
ਐਂਡ ਦਲਜੀਤ ਜੀ, ਮੈਂ ਦੱਸਣਾ ਚਾਹੁੰਦਾ ਕਿ ਜਦੋਂ ਸਮਾਂ ਆਇਆ, ਜਦੋਂ ਸਰਕਾਰ ਬਣਾਈ, ਆਸਾਂ ਉਮੀਦਾਂ ਦੇ ਨਾਲ ਸਰਕਾਰ ਬਣਾਈ ਕਿ ਆਮ ਆਦਮੀ ਪਾਰਟੀ, ਜੋ ਪਾਰਟੀ ਦਾ ਨਾਮ ਰੱਖਿਆ ਕਿ ਆਮ ਆਦਮੀ ਦੀ ਪਾਰਟੀ ਹੈ, ਲੋਕਾਂ ਦੇ ਹਿੱਤਾਂ ਦੀ ਪਾਰਟੀ ਹੈ, ਆਮ ਆਦਮੀ ਦੇ ਹਿੱਤਾਂ ਦੇ ਲਈ ਖੜਨ ਵਾਲੀ ਪਾਰਟੀ ਹੈ। ਔਰ ਇੱਕ ਪਰਸੈਪਸ਼ਨ ਕ੍ਰੀਏਟ ਅਪ ਕੀਤੀ ਗਈ ਸੀ ਕਿ ਦਿੱਲੀ ਵਾਂਗੂ ਇੱਥੇ ਬੜੀ ਡਿਵੈਲਪਮੈਂਟ ਹੋਊਗੀ, ਇੱਥੇ ਜੀ ਇਨਫਰਾਸਟ੍ਰਕਚਰਸ ਬੜੇ ਵਧੀਆ ਹੋਣਗੇ, ਇੱਥੇ ਸਕੂਲਸ ਹੋਣਗੇ ਔਰ ਜਿਹੜੇ ਵੱਡੇ ਵੱਡੇ ਮੁੱਖ ਮੰਤਰੀ ਨੇ ਉਹ ਲੋਕਾਂ ਦੇ ਨਾਲ ਲਾਈਨਾਂ ਦੇ ਵਿੱਚ ਚੱਲਿਆ ਕਰਨਗੇ ਸੀ। ਔਰ ਅਲਟੀਮੇਟਲੀ ਉਸ ਚੀਜ਼ ਕਰਕੇ ਕਿਤੇ ਨਾ ਕਿਤੇ ਜਿਹੜੇ ਭੋਲੇ ਭਾਲੇ ਲੋਕ ਉਹ ਕੈਰੀਡ ਅਵੇ ਹੋ ਗਏ।
ਜੀ ਜੀ ਜੀ।
ਔਰ ਜਦੋਂ ਵਡਿਆਈ ਲੈਣ ਦੀ ਗੱਲ ਆਈ, ਉਸ ਮਿਹਨਤ ਦਾ ਇੱਕ ਮੁੱਲ, ਉਸ ਮਿਹਨਤ ਦਾ ਫਲ ਲੈਣ ਦੀ ਗੱਲ ਆਈ, ਉਦੋਂ ਸਾਡੇ ਹਲਕੇ ਦੇ ਵਿੱਚ ਦੇਖੋ ਸਰਦਾਰ ਸਰਵਨ ਸਿੰਘ ਧੁੰਨ ਜਿਹੇ ਜਿਹੜੇ ਬਾਕੀ ਪਾਰਟੀਆਂ ਦੇ ਨਾਲ ਸੰਬੰਧਿਤ ਨੇ, ਉਹ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ, ਆਉਂਦੇ ਸਾਰ ਉਹਨਾਂ ਨੂੰ ਹਲਕਾ ਇੰਚਾਰਜ ਲਗਾਇਆ, ਬਟ ਸ਼ਾਬਾਸ਼ ਇਹਨਾਂ ਬੰਦਿਆਂ ਨੇ ਫਿਰ ਵੀ ਉਹਨਾਂ ਦਾ ਸਾਥ ਦਿੱਤਾ। ਜਿਹੜੇ ਗਰਾਊਂਡ ਲੈਵਲ ਤੇ ਪਾਰਟੀ ਲਈ ਮਿਹਨਤ ਕਰਦੇ ਸੀ, ਉਹਨਾਂ ਨੇ ਦੂਸਰੀ ਪਾਰਟੀ ਤੋਂ ਆਏ ਵਿਅਕਤੀ ਦਾ ਵੀ ਸਾਥ ਦਿੱਤਾ, ਨੰਬਰ 1। ਐਂਡ ਉੱਪਰੋਂ ਜਾ ਕੇ ਉਸ ਚੀਜ਼ ਦੀ ਅਸੈਪਟੈਂਸ ਵੀ ਉਹਨਾਂ ਨੇ ਕੀਤੀ ਕਿ ਕੋਈ ਗੱਲ ਨਹੀਂ, ਸਾਡੇ ਹਲਕਾ ਇੰਚਾਰਜ ਲੱਗੇ ਨੇ, ਅਸੀਂ ਮਿਹਨਤ ਕਰੀਏ। ਹਰ ਰਿਸ਼ਤੇਦਾਰ ਤੱਕ ਗਏ, ਇਥੋਂ ਤੱਕ ਦਿਲਜੀਤ ਜੀ, I would even like to mention this thing ਕਿ ਇੱਥੇ ਕੁਝ ਲੋਕ ਸਰਕਾਰੀ ਨੌਕਰੀ ਨਾਲ ਵੀ ਸੰਬੰਧਿਤ, ਤੁਹਾਨੂੰ ਪਤਾ ਜਿਹੜਾ ਵਿਅਕਤੀ ਹੁੰਦਾ ਉਹ ਬੜਾ ਕੌਨਸ਼ੀਅਸ ਰਹਿੰਦਾ ਕਿ ਕਿਤੇ ਨਾ ਕਿਤੇ ਸਰਕਾਰੀ ਨੌਕਰੀ ਹੈ, ਮੈਂ ਇਹਨਾਂ ਚੱਕਰਾਂ 'ਚ ਕਿਉਂ ਪੈਣਾ ਹੈ ਨਾ।
ਜੀ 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 ਜੀ।
ਉਹ ਲੋਕ ਵੀ ਆਪਣੀ ਇਲੈਕਸ਼ਨ ਸਮਝ ਕੇ 2022 ਦੀ ਇਲੈਕਸ਼ਨ ਲੜਦੇ ਰਹੇ। ਸਾਡੀ ਵੀ ਗੱਲਬਾਤ ਹੁੰਦੀ ਰਹੀ, ਤੁਸੀਂ ਵੀ ਗਰਾਊਂਡ ਲੈਵਲ ਤੇ ਜਾ ਕੇ ਦੇਖਿਆ।
ਜੀ ਜੀ।
ਬਟ ਜਦੋਂ ਸਰਕਾਰ ਆਈ, ਸਾਰਾ ਕੁਝ ਉਲਟ ਹੋਇਆ, ਇੱਕ ਵੀ ਆਸ ਉਮੀਦ ਉੱਤੇ ਨਹੀਂ ਰਹੀ। ਔਰ ਅੱਜ ਤੁਸੀਂ ਦੇਖੋ, ਇੱਕ ਵੱਡਾ ਸਵਾਲ ਹੈ ਸਰਕਾਰ ਦੀ ਪ੍ਰਸ਼ਾਸਨ ਉੱਤੇ, ਪ੍ਰਸ਼ਾਸਨ ਦੀ ਵਰਕਿੰਗ ਉੱਤੇ, ਇੱਥੇ ਲੋਕਾਂ ਦੀ ਸਿਕਿਉਰਿਟੀ ਉੱਤੇ, ਕੋਈ ਇੱਥੇ ਹੱਜ ਹਾਲ ਨਹੀਂ। ਔਰ ਇਵੈਂਚੁਅਲੀ ਸਾਰੀ ਹੀ ਸਟੇਟ ਔਰ ਖਾਸ ਤੌਰ ਤੇ ਹਲਕਾ ਖੇਮਕਰਨ ਦੇ ਲੋਕ ਉਹ ਆਪਣੇ ਸਿਰ ਹੀ ਹੈ, ਰੱਬ ਆਸਰੇ ਹੈ। ਇੱਥੇ ਕੋਈ ਵੀ ਕਿਸੇ ਦੀ ਬਾਤ ਪੁੱਛਣ ਵਾਲਾ ਨਹੀਂ ਹੈ। ਐਮਐਲਏ ਨੂੰ ਕੋਈ ਇੰਟਰਸਟ ਨਹੀਂ। ਐਮਐਲਏ ਇੱਥੇ ਆ, ਤੁਹਾਨੂੰ ਪਤਾ ਇੱਕ ਬੜਾ ਵੱਡਾ ਮੰਡੀਆਂ ਦਾ ਇੱਕ ਮੁੱਦਾ ਚੱਲਿਆ ਸੀਗਾ ਜਿਹਦੇ ਵਿੱਚ ਕਿੱਦਾਂ ਕੱਟ ਲੱਗ ਰਹੇ ਸੀਗੇ ਔਰ ਉਸ ਦੇ ਵਿੱਚ ਸਾਡੇ ਐਮਐਲਏ ਸਾਹਿਬ ਪੂਰੇ ਗੈਰ ਹਾਜ਼ਰ ਰਹੇ ਸਾਡੇ ਹਲਕੇ ਦੇ ਵਿੱਚ ਜੇ ਸਰਪੰਚੀਆਂ ਚੱਲੀਆਂ ਨੇ ਤੇ ਦਲਜੀਤ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡਾ ਹਲਕਾ ਖੇਮਕਰਨ ਹੀ ਹੈ 3-3 ਕਰੋੜ ਦੀ ਜਿਹੜੀ ਹੈ ਸਰਪੰਚੀ ਗਈ।
ਜੀ ਜੀ, ਜੀ। ਜੀ ਜੀ,
ਲੋਕਾਂ ਨੇ ਆਪਦੇ 4-4 5-5 ਕਿੱਲੇ ਆਪਦੀ ਖੁਦ ਦੀ ਜ਼ਮੀਨ ਵੇਚ ਕੇ ਇੱਥੇ ਅਲਟੀਮੇਟਲੀ ਲੋਕਾਂ ਨੇ ਇਲੈਕਸ਼ਨ ਲੜੀ ਔਰ ਅਖੀਰ 'ਚ ਜਿਹੜੇ ਬੰਦੇ ਨੇ ਮਿਹਨਤ ਕੀਤੀ ਜਾਂ ਲੋਕਾਂ ਦਾ ਜਿਨ੍ਹਾਂ ਦੇ ਹੱਕ ਦੇ ਵਿੱਚ ਫਤਵਾ ਸੀ ਉਹ ਨਹੀਂ ਚੁਣੇ ਗਏ, ਚੁਣੇ ਉਹ ਗਏ ਜਿਨ੍ਹਾਂ ਨੇ ਵੱਧ ਬੋਲੀ ਦੇ ਪੈਸੇ ਦਿੱਤੇ। ਔਰ ਕਿੱਦਾਂ ਕਿਹੜੀ ਬੋਲੀ ਦੇ ਪੈਸੇ ਦਿੱਤੇ ਇਹ ਕਿਸੇ ਤੋਂ ਲੁਕਿਆ ਨਹੀਂ ਹੈ
ਜੀ।
ਹੁਣ ਇੱਥੇ ਕੀ ਹੈ, ਅਲੀ ਬਾਬਾ ਔਰ 40 ਚੋਰਾਂ ਦੀ ਤੁਸੀਂ ਦੇਖੀ ਹੋਣੀ ਹੈ ਜੀ, ਕਹਾਣੀ ਦੇਖੀ ਹੋਣੀ ਹੈ ਹੈ ਤੇ ਸਾਡਾ ਚਾਚਾ ਅਲੀ ਬਾਬਾ ਜੀ, ਸਰਦਾਰ ਸਰਵਨ ਸਿੰਘ ਧੋਨਾ ਔਰ ਉਹਨਾਂ ਦੇ ਜਿਹੜੇ ਜਿੰਨੇ ਵੀ ਚੋਰ ਨੇ, ਚਾਹੇ ਉਹ ਬੁਰਜ ਪੀਏ ਹੋ ਗਿਆ, ਹੀਰੇ ਪੀਏ ਹੋ ਗਏ।
ਜੀ।
ਦਲਜੀਤ ਜੀ, ਲੋਕਾਂ ਨੂੰ ਇੰਨਾ ਜ਼ਿਆਦਾ ਲੁੱਟ ਖਸੁੱਟ ਕਰ ਰਹੇ ਨੇ, ਉਹਨਾਂ ਨੇ ਇੰਨੀ ਜ਼ਿਆਦਾ ਬਦਮਾਸ਼ੀ ਕੀਤੀ, ਚਾਹੇ ਆ ਐਮਸੀ ਇਲੈਕਸ਼ਨਸ ਦੇ ਵਿੱਚ ਦੇਖ ਲਓ ਤੁਸੀਂ ਖੇਮਕਰਨ ਵਾਲੀਆਂ, ਚਾਹੇ ਤੁਸੀਂ ਦੇਖ ਲਓ ਇਸ ਸਰਪੰਚੀ ਦੀ ਇਲੈਕਸ਼ਨ ਦੇ ਵਿੱਚ ਵੀ ਸਰਬਸੰਮਤੀ ਨਾਲ। I can eventually give you certain example, certain set of examples ਕਿ ਸਰਬਸੰਮਤੀ ਨਾਲ ਚੁਣੇ ਹੋਏ ਸਰਪੰਚ ਜਿਨ੍ਹਾਂ ਨੂੰ ਲੋਕਾਂ ਨੇ, ਸਾਰੇ ਪਿੰਡ ਨੇ ਚੁਣ ਲਿਆ, ਸਾਰੀ ਪਾਰਟੀਆਂ ਤੱਕ ਨੇ ਚੁਣ ਲਿਆ, ਸਰੋਪਾ ਤੱਕ ਪਵਾ ਲਿਆ, ਔਰ ਇਵੈਂਚੁਅਲੀ ਦੂਸਰੇ ਬੰਦੇ ਨੇ ਜਦੋਂ ਪੈਸੇ ਵੱਧ ਤਾਰਤੇ ਤੇ ਉਸ ਬੰਦੇ ਨੂੰ ਸਰਪੰਚ ਬਣਾ ਦਿੱਤਾ ਤੇ ਸਰਬਸੰਮਤੀ ਵਾਲੇ ਜਿਹੜੇ ਚੁਣੇ ਹੋਏ ਸਰਪੰਚ ਨੂੰ ਉਹਦੀ ਸਰਪੰਚੀ ਰੱਦ ਕਰ ਦਿੱਤੀ। ਸੋ ਇਹਨਾਂ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਵਿਅਕਤੀ ਕੋਈ ਮਿਹਨਤ ਕਰਦਾ ਹੈ, ਜਿਹੜੇ ਇੱਕ ਮੁਹਿੰਮ ਦੇ ਵਿੱਚੋਂ ਨਿਕਲੇ ਨੇ, ਉਹਨਾਂ ਦਾ ਦਿਲ ਟੁੱਟਦਾ ਹੈ ਔਰ ਉਹਨਾਂ ਗੱਲਾਂ ਨੂੰ ਵੇਖ ਕੇ ਸਰਦਾਰ ਸੁਰਿੰਦਰ ਸਿੰਘ ਜੀ ਬੱਬੂ ਨੇ, ਕਿਉਂਕਿ ਉਹਨਾਂ ਨੇ ਆਪ ਬੜੀ ਮਿਹਨਤ ਕੀਤੀ ਹੈ, ਬਹੁਤ ਜ਼ਿਆਦਾ ਉਜੜੇ ਨੇ, ਦਿੱਲੀ ਤੱਕ ਜਾਂਦੇ ਰਹੇ ਨੇ, ਸਾਰਾ ਕੁਝ ਕਰਦੇ ਰਹੇ ਨੇ, ਅਸੀਂ ਉਹਨਾਂ ਦੀ ਵਰਕਿੰਗ ਵੀ ਦੇਖਦੇ ਰਹੇ ਹਾਂ।
ਜੀ ਜੀ ਜੀ।
ਸੋ ਵੀਰ ਨੇ ਜੁਆਇਨਿੰਗ ਕੀਤੀ ਹੈ ਔਰ ਆਪਣੇ ਨਾਲ ਹੋਰ 20 ਤੋਂ 25 ਪਰਿਵਾਰ ਹੈ ਉਹ ਸ਼ਾਮਿਲ ਕੀਤੇ ਨੇ।
ਜੀ, ਪਾਰਟੀ ਵੱਲੋਂ ਕੀ ਭਰੋਸਾ ਦਵਾਇਆ ਗਿਆ ਹੈ ਆਮ ਆਦਮੀ ਪਾਰਟੀ ਦੇ ਇਸ ਆਗੂ ਨੂੰ? ਅਤੇ ਮੈਂ ਇਹ ਵੀ ਜ਼ਰੂਰ ਪੁੱਛਣਾ ਚਾਹਾਂਗਾ ਗੌਰਵ ਜੀ ਕਿ ਜਿੱਥੇ ਹੁਣ ਆਪੋਜੀਸ਼ਨ ਦੇ ਵੱਲੋਂ ਕਿਹਾ ਜਾਂਦਾ ਕਿ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਭਵਿੱਖ ਦੇ ਵਿੱਚ ਖਤਮ ਹੋ ਗਈ ਹੈ, ਪਰ ਨਹੀਂ, ਕਿਤੇ ਨਾ ਕਿਤੇ ਸੱਤਾ ਧਿਰ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੱਤਾ ਧਿਰ ਦੇ ਆਗੂਆਂ ਦਾ ਸ਼੍ਰੋਮਣੀ ਅਕਾਲੀ ਦਲ ਨੂੰ ਜੁਆਇਨ ਕਰਨਾ ਇੱਕ ਵੱਡਾ ਝਟਕਾ ਵੀ ਕਹਿ ਸਕਦੇ ਹਾਂ ਸੱਤਾ ਧਿਰ ਨੂੰ। ਕਿਵੇਂ ਵੇਖਦੇ ਹੋ? ਇਹ ਬਹੁਤ ਜ਼ਰੂਰੀ ਸਵਾਲ ਸੀਗਾ ਜੀ।
ਦੇਖੋ ਜੀ, ਅਕਾਲ ਪੁਰਖ ਦੀ ਬਖਸ਼ਿਸ਼ ਸਦਕਾ ਸਤਿਗੁਰੂ ਤੋਂ ਡਰ ਕੇ ਮੈਂ ਕਹਿਣਾ ਕਿ ਅਜੇ ਸਾਡਾ ਪਹਿਲਾ ਪ੍ਰੋਗਰਾਮ ਹੋਇਆ, ਅਜੇ ਅਸੀਂ ਤੇ ਪੈਰ ਧਰਾਵਾ ਕੀਤਾ
ਜੀ ਹੈ।
ਜੀ ਜੀ।
ਬੜੇ ਹੀ ਅਨੇਕਾਂ ਹੀ ਵਿਅਕਤੀ ਵਿਸ਼ੇਸ਼ ਔਰ ਆਮ ਆਦਮੀ ਪਾਰਟੀ, ਇੱਥੋਂ ਤੱਕ ਕਾਂਗਰਸ ਦੇ ਅਨੇਕਾਂ ਹੀ ਜਿਹੜੇ ਵਰਕਰ ਨੇ ਸਾਡੇ ਕੰਟੈਕਟ ਦੇ ਵਿੱਚ ਨੇ। ਅਸੀਂ ਤੇ ਆਪ ਸਗੋਂ ਮਤਲਬ ਡਿਲੇ ਕਰਦੇ ਪਏ ਹਾਂ ਕਿ ਹਾਲੇ 2 ਸਾਲ ਪਏ ਨੇ, ਹਾਲੇ ਟਾਈਮ ਪਿਆ ਹੈ, ਹੈ ਨਾ ਜੀ। ਐਂਡ ਜਿਹੜੇ ਗੱਲ ਕਰਦੇ ਨੇ, ਇਹੀ ਗੱਲ ਕਰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਬਾਰੇ ਗੱਲ ਕਰਦੇ ਨੇ। ਮੈਂ ਇੱਕ ਚੀਜ਼ ਦੱਸ ਦੇਣੀ ਚਾਹੁੰਦਾ ਕਿ ਜੇ ਇਹਨਾਂ ਹਾਲਾਤਾਂ 'ਚ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹਲਕਾ ਖੇਮਕਰਨ ਦੇ ਵਿੱਚ ਜੁੜ ਰਹੇ ਨੇ, ਵਲਟੋਹਾ ਪਰਿਵਾਰ ਦੇ ਨਾਲ ਜੁੜ ਰਹੇ ਨੇ, ਤੇ ਕੱਲ੍ਹ ਨੂੰ ਜਦੋਂ ਪਰਮਾਤਮਾ ਨੇ ਕਿਰਪਾ ਕੀਤੀ, ਜਦੋਂ ਪੂਰੀ ਹਵਾ ਹੋਊਗੀ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਦੋਂ ਸ਼੍ਰੋਮਣੀ ਅਕਾਲੀ ਦਲ ਇਸ ਪੈਮਾਨੇ ਤੱਕ ਕਿੱਦਾਂ ਕਰਕੇ ਪ੍ਰੋਗਰੈਸ ਕਰ ਸਕਦਾ ਹੈ। ਸੋ ਸਮਾਂ ਆਵੇਗਾ, ਮਿਹਨਤ ਦਾ ਮੁੱਲ ਪੈਂਦਾ ਹੈ, ਰੱਬ ਨਾਮ ਦੀ ਚੀਜ਼ ਵੀ ਹੈ ਔਰ ਲੋਕਾਂ ਨੇ ਮਿਹਨਤ ਵੀ ਦੇਖੀ ਹੈ, ਕੰਪੈਰੀਜ਼ਨ ਵੀ ਦੇਖਿਆ ਹੈ, ਲੋਕਾਂ ਨੇ ਨਾਪ ਤੋਲ ਕਰਕੇ ਦੇਖ ਲਿਆ। ਦਲਜੀਤ ਵੀਰ, ਤੁਸੀਂ ਵੀ ਗਰਾਊਂਡ ਲੈਵਲ ਤੇ ਸਾਰਾ ਕੁਝ ਦੇਖਿਆ ਐਂਡ ਪਰਮਾਤਮਾ ਕਿਰਪਾ ਕਰੂਗਾ, ਮਿਹਨਤ ਦਾ ਮੁੱਲ ਪਵੇਗਾ।
ਤੇ ਜਿਹੜੇ ਖੇਮਕਰਨ ਤੋਂ ਕੋਈ ਰੁੱਸੇ ਸੱਜਣ ਹੋਣਗੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਉਹ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੂੰ ਵੀ ਫਿਰ ਇਕੱਠਾ ਕੀਤਾ ਜਾਵੇਗਾ। ਗੌਰਵ ਜੀ, ਇਸ ਤੇ ਕੁਝ ਕਹਿਣਾ ਚਾਹੋਗੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਤੇ ਸਾਡਾ ਆਪਣਾ ਪਰਿਵਾਰ ਹੈ। ਹਰੇਕ ਵਿਅਕਤੀ, ਇਹ ਨਹੀਂ ਕਿ ਚਲੋ ਕੇਵਲ ਸ਼੍ਰੋਮਣੀ ਅਕਾਲੀ ਦਲ, ਚਾਹੇ ਕੋਈ ਵੀ ਵਿਅਕਤੀ ਕਾਂਗਰਸ ਨਾਲ ਵੀ ਸੰਬੰਧਿਤ ਹੈ, ਆਪ ਦੇ ਨਾਲ ਵੀ ਸੰਬੰਧਿਤ ਹੈ, ਬੀਜੇਪੀ ਨਾਲ ਵੀ ਸੰਬੰਧਿਤ ਹੈ, ਸਾਡਾ ਆਪਣਾ ਪਰਿਵਾਰ ਹੈ।
ਜੀ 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 ਜੀ।
ਮੈਂ ਦਲਜੀਤ ਵੀਰ, I'll be very clear about this fact ਕਿ ਚਾਹੇ ਕੋਈ ਵੀ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਵਿਅਕਤੀ ਸਾਡੇ ਆਪਣੇ ਪਰਿਵਾਰ ਦਾ ਹਿੱਸਾ ਹੈ। ਅਸੀਂ ਪਰਿਵਾਰ ਦੀ ਤਰ੍ਹਾਂ ਰਹੇ ਹਾਂ ਔਰ ਪਰਿਵਾਰ ਦੀ ਤਰ੍ਹਾਂ ਵਿਚਰਦੇ ਰਹੇ ਹਾਂ।
ਜੀ ਜੀ।
ਔਰ ਹਮੇਸ਼ਾ ਇਹਨਾਂ ਭਰਾਵਾਂ ਦੇ ਨਾਲ ਵਿਚਰਦੇ ਵੀ ਰਹੀਦਾ ਔਰ ਆਉਣ ਵਾਲੇ ਸਮੇਂ ਤੱਕ ਮੈਂ ਇਹ ਸਮਝਦਾ ਵਾਂ ਕਿ ਇਸੇ ਸਾਂਝ ਨੂੰ ਲੈ ਕੇ, ਇਸੇ ਪਿਆਰ ਨੂੰ ਲੈ ਕੇ ਇਹਨਾਂ ਭਰਾਵਾਂ ਦਾ ਬੂਹਾ ਖੜਕਾਵਾਂਗੇ ਔਰ ਆਪਣੇ ਨਾਲ ਲੈ ਕੇ ਸ਼੍ਰੋਮਣੀ ਅਕਾਲੀ ਦਲ, ਜਿਹੜੀ ਸਾਡੀ ਪੰਜਾਬ ਦੀ ਖੇਤਰੀ ਪਾਰਟੀ ਹੈ, ਉਸ ਨੂੰ ਇੱਥੋਂ ਜਿਤਾਵਾਂਗੇ ਔਰ ਪੰਜਾਬ ਦੇ ਵਿੱਚ ਪਰਮਾਤਮਾ ਦੀ ਕਿਰਪਾ ਸਦਕਾ ਸਾਡੀ ਸਰਕਾਰ ਵੀ ਹੋਊਗੀ।
ਗੌਰਵ ਜੀ, ਲਾਸਟ ਸਵਾਲ, ਜਿਹੜੇ ਹੁਣ ਨਵੇਂ ਸਿਰੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਨਗੇ, ਉਹਨਾਂ ਦੀ ਮਿਹਨਤ ਦਾ ਮੁੱਲ ਜਿਹੜਾ ਹੈ ਉਹ ਫਿਰ ਸਰਦਾਰ ਵਿਰਸਾ ਸਿੰਘ ਵਲਟੋਹਾ ਦਾ ਸੁਪੁੱਤਰ ਸਰਦਾਰ ਗੌਰਵਦੀਪ ਸਿੰਘ ਵਲਟੋਹਾ ਕੀ ਕਹਿਣਾ ਚਾਹਣਗੇ ਕਿ ਉਹਨਾਂ ਦੇ ਨਾਲ ਜੁੜੇ ਸੱਜਣਾਂ ਦਾ ਮੁੱਲ ਜ਼ਰੂਰ ਪਏਗਾ, ਕਿਵੇਂ ਵੇਖਦੇ ਹੋ?
ਦੇਖੋ, ਇਸ ਦਾ ਸਭ ਤੋਂ ਵੱਡਾ ਅੰਦਾਜ਼ਾ ਹੁੰਦਾ, ਇੱਥੇ ਤੁਸੀਂ ਕਿਸੇ ਅੱਗੇ ਵੀ ਜਾਓਗੇ ਨਾ, ਹਰ ਬੰਦੇ ਨੇ ਕਹਿਣਾ ਵਾ ਕਿ ਨਹੀਂ ਜੀ ਮੈਂ ਮੁੱਲ ਪਾਉਂਗਾ, ਇਹ ਜਾਂ ਉਹ ਆ, ਠੀਕ ਹੈ ਜੀ।
ਕਿਆ ਬਾਤ ਹੈ,
ਮੈਂ ਇੱਕੋ ਬੇਨਤੀ ਇੱਕ ਨਿਮਰਤਾ ਸਹਿਤ ਕਰੂੰਗਾ ਕਿ ਲੋਕਾਂ ਨੇ ਸਰਕਾਰ ਦੇ ਟਾਈਮ, ਅੱਜ ਤੇ ਅਸੀਂ ਆਪੋਜੀਸ਼ਨ 'ਚ ਹਾਂ, ਠੀਕ ਹੈ, ਜਾਂ ਕੋਈ ਵੀ ਜੇ ਆਪੋਜੀਸ਼ਨ 'ਚ ਹੈ, ਜਾਂ ਸਰਵਨ ਸਿੰਘ ਧੁੰਨ ਜਦੋਂ ਆਪ ਆਪੋਜੀਸ਼ਨ 'ਚ ਸੀ ਉਦੋਂ ਤੇ ਲੋਕਾਂ ਦਾ ਚੇਤਾ ਹੁੰਦਾ ਸੀਗਾ, ਠੀਕ ਹੈ ਜੀ।
ਜੀ ਜੀ,
ਜਦੋਂ ਹੁਣ ਸਰਕਾਰ ਬਣ ਗਈ, ਧੁੰਨ ਸਾਹਿਬ ਗੈਰ ਹਾਜ਼ਰ ਆ, ਸਾਡਾ ਇੱਕ ਇੱਥੋਂ ਸਾਬਕਾ ਵਿਧਾਇਕ ਆ, ਉਹ ਤੇ ਮਹੀਨਾ ਮਹੀਨਾ ਨਹੀਂ ਸੀ ਵੜਦਾ ਹੁੰਦਾ। ਕਾਂਗਰਸੀਆਂ ਦੇ ਇੱਥੇ ਮਰਗਾਂ ਤੱਕ ਹੋ ਜਾਂਦੀਆਂ ਸੀ, ਭੋਗ ਤੱਕ ਨਹੀਂ ਸੀ ਵੜਦਾ ਹੁੰਦਾ ਤੇ ਮਹੀਨਾ ਮਹੀਨਾ ਲੋਕਾਂ ਦੇ ਵਿੱਚ ਨਹੀਂ ਸੀ ਜਾਂਦਾ ਹੁੰਦਾ। ਸੋ ਸਾਡਾ ਸਭ ਤੋਂ ਵੱਡੀ ਇਹ ਗੱਲ ਹੈ, ਮੁੱਲ ਉਦੋਂ ਹੀ ਪੈਂਦਾ ਹੈ ਜਦੋਂ ਕੋਈ ਵਿਅਕਤੀ ਜ਼ਮੀਨ ਦੇ ਨਾਲ ਜੁੜਿਆ ਹੁੰਦਾ ਹੈ ਔਰ ਜ਼ਮੀਨ ਦੇ ਨਾਲ ਬੰਦਾ ਤਾਂ ਜੁੜ ਸਕਦਾ ਜੇ ਲੋਕਾਂ ਦੇ ਵਿੱਚ ਹਮੇਸ਼ਾ ਹਾਜ਼ਰ ਹੋਊਗਾ।
ਜੀ। ਜੀ।
ਮੈਂ ਦੱਸਣਾ ਚਾਹੁੰਦਾ, 11 ਸਾਲ ਦੀ ਉਮਰ ਤੋਂ ਮੈਂ ਆਪ ਔਰ ਮੇਰੇ ਪਿਤਾ ਜੀ ਹਰ ਰੋਜ਼ ਹਲਕੇ ਦੇ ਵਿੱਚ ਵਿਚਰਦੇ ਆ ਜੀ।
ਔਰ ਹਮੇਸ਼ਾ ਅਸੀਂ ਲੋਕਾਂ ਦੇ ਵਿੱਚ ਰਵਾਂਗੇ। ਦਲਜੀਤ ਜੀ, ਤੁਸੀਂ ਕਿਸੇ ਡਾਕਟਰ ਕੋਲ ਚਲ ਜਾਓ ਨਾ, ਤੇ ਅੱਧੀ ਤੁਸੀਂ ਕਿਤੇ ਆਪਣੀ ਬਿਮਾਰੀ ਦੱਸ ਦੋ, ਤੁਹਾਡਾ ਅੱਧਾ ਰੋਗ ਜਿਹੜਾ ਹੈ ਜਾਂ ਦੁੱਖ ਤਕਲੀਫ ਉਹ ਦੂਰ ਹੋ ਜਾਂਦੀ ਹੈ ਕਿ ਅਗਲੇ ਨੇ ਮੇਰੀ ਗੱਲ ਸੁਣ ਲਈ।
ਜੀ ਜੀ
ਜਦੋਂ ਤੁਸੀਂ ਹਾਜ਼ਰ ਰਹੋਗੇ ਤੇ ਅਗਲੇ ਦਾ ਮੁੱਲ ਜ਼ਰੂਰ ਪਊਗਾ। ਔਰ ਅਸੀਂ ਇਸੇ ਆਪਦੀ ਹਾਜ਼ਰੀ ਕਰਕੇ, ਆਪਦੀ ਸਾਂਝ ਪਿਆਰ ਦੇ ਕਰਕੇ, ਜਿੱਦਾਂ ਲੋਕਾਂ ਦੇ ਨਾਲ ਸਾਡਾ ਪਿਆਰ ਹੈ, ਸਾਡਾ ਹਲਕਾ ਵਾਸੀਆਂ ਦੇ ਨਾਲ ਇੱਕ ਪਰਿਵਾਰਕ ਸਾਂਝ ਹੈ, ਜਿਸ ਤਰ੍ਹਾਂ ਆਪਾਂ ਲੈ ਕੇ ਚੱਲਦੇ ਹਾਂ, ਆਪਾਂ ਉਸ ਦੇ ਆਧਾਰ ਉੱਤੇ ਮੈਂ ਇਸ ਚੀਜ਼ ਦਾ ਜ਼ਰੂਰ ਮੈਂ ਜ਼ਿਕਰ ਕਰੂੰਗਾ ਕਿ ਹਰੇਕ ਦਾ ਮੁੱਲ ਪਊਗਾ ਜੀ। ਸਾਡੇ ਨਾਲ ਜਿਹੜੇ ਖਲੋਤੇ ਨੇ ਔਰ ਜਿਹੜੇ ਸਾਡੇ ਨਾਲ ਆਉਣਗੇ, ਹਰੇਕ ਨੂੰ ਆਪਾਂ ਪਰਮਾਤਮਾ ਦੀ ਕਿਰਪਾ ਸਦਕਾ ਪੂਰਾ ਮਾਣ ਸਤਿਕਾਰ ਦੇਵਾਂਗੇ।
ਸਾਡੇ ਨਾਲ ਗੱਲਬਾਤ ਕਰਨ ਲਈ ਵਲਟੋਹਾ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਵੀਰ ਜੀ।
Thank you ਭਾਜੀ, thank you so much.
Thank you sir, ਧੰਨਵਾਦ।